ਕਰਦੀ ਘਟਨਾ ਸਾਹਮਣੇ ਆਈ ਹੈ। ਕੁਝ ਨੌਜਵਾਨਾਂ ਨੇ ਇੱਕ ਮੰਦਬੁੱਧੀ ਨਾਬਾਲਗ ਦੇ ਨਾਲ ਬਲਾਤਕਾਰ ਕੀਤਾ ਹੈ। ਨੌਜਵਾਨਾਂ ਨੇ ਸਰਕਾਰੀ ਸਕੂਲ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਬੇਹੱਦ ਸ਼ਰਮਨਾਕ ਖਬਰ ਬਠਿੰਡਾ ਤੋਂ ਆਈ ਹੈ। ਤੇਰਾਂ ਅਪ੍ਰੈਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਪੁਲਿਸ ਨੇ ਉੱਨੀ ਅਪ੍ਰੈਲ ਨੂੰ ਮਾਮਲਾ ਦਰਜ ਕੀਤਾ ਹੈ। ਪੂਰੇ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਕਰ ਰਹੀ ਹੈ। ਪੀੜਤ ਕੁੜੀ ਦਾ ਮੈਡੀਕਲ ਕਰਵਾਇਆ ਗਿਆ। ਤਾਂ ਇੱਕ ਮੰਦਬੁੱਧੀ ਲੜਕੀ ਜਿਸ ਦੇ ਨਾਲ ਕਿ ਬਲਾਤਕਾਰ ਹੋਇਆ, ਕੁਝ ਨੌਜਵਾਨਾਂ ਨੇ ਮੰਦਬੁੱਧੀ ਨਾਬਾਲਿਗ ਕੁੜੀ ਦੇ ਨਾਲ ਬਲਾਤਕਾਰ ਕੀਤਾ ਹੈ। ਨੌਜਵਾਨ ਨੇ ਸਰਕਾਰੀ ਸਕੂਲ ਦੇ ਵਿੱਚ ਇਸ ਜੋ ਘਿਨੌਣੀ ਸ਼ਰਮਨਾਕ ਹਰਕਤ ਨੂੰ ਅੰਜਾਮ ਦਿੱਤਾ ਹੈ। ਉੱਨੀ ਅਪ੍ਰੈਲ ਨੂੰ ਮਾਮਲਾ ਦਰਜ ਹੋਇਆ, ਜਦਕਿ ਤੇਰਾਂ ਅਪ੍ਰੈਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਫਿਲਹਾਲ ਜੋ ਪੀੜਤਾ ਉਸ ਦਾ ਮੈਡੀਕਲ ਕਰਵਾਇਆ ਗਿਆ। ਬਠਿੰਡਾ ਦੇ ਵਿੱਚ ਕੁਝ ਨੌਜਵਾਨਾਂ ਨੇ ਮੰਦਬੁੱਧੀ ਨਾਬਾਲਿਗ ਕੁੜੀ ਦੇ ਨਾਲ ਬਲਾਤਕਾਰ ਕੀਤਾ ਹੈ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਕੁਲਬੀਰ ਬੀਰਾ ਬਠਿੰਡਾ ਤੋਂ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕੁਲਬੀਰ ਜੀ, ਬਹੁਤ ਹੀ ਸ਼ਰਮਨਾਕ ਤੇ ਘਿਨੌਣੀ ਹਰਕਤ ਕੁਝ ਨੌਜਵਾਨਾਂ ਦੇ ਵੱਲੋਂ ਕੀਤੀ ਗਈ, ਕਿ ਕੁਝ ਹੋਰ ਅਹਿਮ ਅਪਡੇਟ ਹੈ?
ਆ ਬਿਲਕੁਲ, ਇਹ ਘਟਨਾ ਜਿਹੜੀ ਹੈ ਇਹ ਬੀਤੇ ਦਿਨਾਂ ਦੀ ਹੈ, ਲੇਕਿਨ ਐਫ ਆਈ ਆਰ ਜਿਹੜੀ ਹੈ ਉਹ ਉੱਨੀ ਤਰੀਕ ਨੂੰ ਪੁਲਿਸ ਜਿਹੜੀ ਹੈ ਕਰਦੀ ਹੈ। ਤਾਂ ਇਸ ਦੇ ਵਿੱਚ ਇੱਕ ਨਾਬਾਲਗ ਮੰਦਬੁੱਧੀ ਲੜਕੀ ਹੈ ਜਿਹੜੀ ਕਿ ਭਗਤਾ ਭਾਈ ਦੀ ਰਹਿਣ ਵਾਲੀ ਹੈ, ਤਾਂ ਉਸ ਨੂੰ ਇਹਨਾਂ ਛੇ ਲੋਕਾਂ ਨੇ ਜਿਹੜਾ ਬਲਾਤਕਾਰ ਕੀਤਾ। ਤਾਂ ਉਸ ਦੇ ਉੱਤੇ ਐਫ ਆਈ ਆਰ ਭਾਵਾਂ ਛੇ ਲੋਕਾਂ ਦੇ ਉੱਪਰ ਹੋ ਗਈ ਹੈ ਤੇ ਔਰ ਆਪਣਾ ਛੇ ਦੇ ਛੇ ਜਿਹੜੇ ਨੇ ਪੁਲਿਸ ਵੱਲੋਂ ਅਰੈਸਟ ਵੀ ਕਰ ਲਏ ਗਏ ਨੇ, ਪਰ ਇਸ ਦਾ ਮੈਡੀਕਲ ਹੀ ਜਿਹੜਾ ਲੜਕੀ ਦਾ ਮੈਡੀਕਲ ਹੋ ਚੁੱਕਿਆ, ਉਹਨਾਂ ਦਾ ਮੈਡੀਕਲ ਜਿਹੜਾ ਮੁਲਜ਼ਮਾਂ ਦਾ ਕਰਵਾਇਆ ਜਾ ਰਿਹਾ ਹੈ। ਲੇਕਿਨ ਇਹ ਘਟਨਾ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਜ਼ਰੂਰ ਹੋਇਆ ਕਿ ਇਸ ਤਰ੍ਹਾਂ ਦੀਆਂ ਗੰਦੀਆਂ ਹਰਕਤਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਜਾਂ ਕਿਸੇ ਇੱਕ ਮੰਦਬੁੱਧੀ ਨੂੰ ਵੀ ਨਹੀਂ ਜਿਹੜਾ ਬਖਸ਼ਿਆ ਜਾ ਰਿਹਾ, ਕਿਤੇ ਨਾ ਕਿਤੇ ਇਹ ਸਵਾਲੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿਉਂਕਿ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਤਾਂ ਇਸ ਨੂੰ ਲੈ ਕੇ ਕਾਫੀ ਜਿਹੜਾ ਰੋਸ ਵੀ ਹੈ ਇਸ ਗੱਲ ਦੇ ਵਿੱਚ ਕਿ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਕਿਉਂ ਹੋ ਰਹੀਆਂ ਨੇ। ਆਖਰ ਭਗਤਾ ਭਾਈਕਾ ਦੇ ਵਿੱਚ ਜੇ ਘਟਨਾ ਇਹ ਉੱਨੀ ਤਰੀਕ ਦੀ ਹੋਈ ਹੈ, ਐਫ ਆਈ ਆਰ ਹੋ ਚੁੱਕੀ ਹੈ, ਲੇਕਿਨ ਕਿਸੇ ਨੂੰ ਡਰ ਨਹੀਂ, ਸਹਿਮ ਨਹੀਂ ਕਿਸੇ ਚੀਜ਼ ਦਾ, ਜਾਂ ਇਹੋ ਜਿਹੇ ਜਿਹੜੇ ਨੇ ਬੱਚੇ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਇਹ ਛੇ ਦੇ ਛੇ ਲੋਕ ਨੇ ਜਿਹੜੇ ਵੀਹ ਸਾਲਾਂ ਤੋਂ ਉੱਪਰ ਦੇ ਦੱਸੇ ਜਾ ਰਹੇ ਨੇ, ਤਕਰੀਬਨ ਸਿਆਣੀ ਉਮਰ ਦੇ ਨੌਜਵਾਨ ਨੇ ਇਹ। ਤਾਂ ਲੇਕਿਨ ਜਿਸ ਤਰ੍ਹਾਂ ਉਸ ਨੂੰ ਬਰਗਲਾ ਕੇ ਲਿਆ ਕੇ ਸਕੂਲ ਦੇ ਵਿੱਚ ਲੈ ਕੇ ਗਏ ਨੇ, ਤਾਂ ਉੱਥੇ ਜਾ ਕੇ ਇਸ ਦਾ ਬਲਾਤਕਾਰ ਹੋਇਆ ਜਾਂ ਨਹੀਂ ਹੋਇਆ ਇਹ ਹਜੇ ਪੁਸ਼ਟੀ ਹੈ ਜਿਹੜੀ ਪੂਰੀ ਤਰ੍ਹਾਂ ਨਹੀਂ ਹੋਏਗੀ, ਕਿਉਂਕਿ ਮੈਡੀਕਲ ਰਿਪੋਰਟ ਦੇ ਵਿੱਚ ਕੀ ਆਏਗਾ ਉਹ ਦੇਖਣਾ ਹੋਵੇਗਾ। ਲੇਕਿਨ ਪੁਲਿਸ ਨੇ ਜਿਹੜਾ ਮਾਮਲਾ ਉਹ ਬਲਾਤਕਾਰ ਦਾ ਹੀ ਕੀਤਾ ਹੈ, ਪੈਸਕੋ ਐਕਟ ਜਿਹੜਾ ਉਸ ਦੇ ਉੱਪਰ ਲਾਇਆ ਗਿਆ, ਤਾਂ ਉਸ ਨੂੰ ਲੈ ਕੇ ਜ਼ਰੂਰ ਜਿਹੜੀ ਹੈ ਇਸ ਗੱਲ ਦੀ ਜਿਹੜੀ ਚਰਚਾ ਛਿੜੀ ਹੋਈ ਹੈ। ਜੀ
ਬਿਲਕੁਲ ਕੁਲਬੀਰ ਜੀ, ਬਹੁਤ ਹੀ ਇਹ ਸ਼ਰਮਨਾਕ ਤੇ ਘਿਨੌਣੀ ਹਰਕਤ ਹੈ। ਹਾਲਾਂਕਿ ਪੁਲਿਸ ਨੂੰ ਕਦੋਂ ਇਹ ਜਾਣਕਾਰੀ ਮਿਲਦੀ ਹੈ, ਕਿਉਂਕਿ ਤੇਰਾਂ ਤਰੀਕ ਦਾ ਮਾਮਲਾ ਹੈ, ਉੱਨੀ ਤਰੀਕ ਨੂੰ ਐਫ ਆਈ ਆਰ ਦਰਜ ਹੁੰਦੀ ਹੈ, ਕਿਸ ਦੇ ਥਰੂ ਪੁਲਿਸ ਕੋਲ ਸ਼ਿਕਾਇਤ ਪਹੁੰਚੀ? ਤੇ ਜੋ ਸਰਕਾਰੀ ਸਕੂਲ ਦਾ ਜ਼ਿਕਰ ਕੀਤਾ ਜਾਂਦਾ ਹੈ, ਕੀ ਉਸ ਸਰਕਾਰੀ ਸਕੂਲ ਦੇ ਵਿੱਚ ਕੋਈ ਵੀ ਸੁਰੱਖਿਆ ਗਾਰਡ ਤਾਇਨਾਤ ਨਹੀਂ ਸੀ?
ਬਿਲਕੁਲ, ਇਹ ਤੇਰਾਂ ਤਰੀਕ ਦਾ ਮਾਮਲਾ ਹੈ, ਵਿਸਾਖੀ ਵਾਲੇ ਦਿਨ ਦਾ। ਲੇਕਿਨ ਜਿਹੜਾ ਪੁਲਿਸ ਦਾ ਕਹਿਣਾ ਹੈ ਕਿ ਮੇਰੀ ਪੁਲਿਸ ਨਾਲ ਜਦੋਂ ਗੱਲ ਹੋਈ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਹ ਨਾ ਤਾਂ ਕੋਈ ਇਹਨਾਂ ਨੇ ਕੋਈ ਰਿਪੋਰਟ ਆਪਣਾ ਸਾਨੂੰ ਦਿੱਤੀ ਤੇ ਨਾ ਹੀ ਇਹਨਾਂ ਨੇ ਕੋਈ ਹਸਪਤਾਲ ਦੇ ਵਿੱਚ ਉਸ ਨੂੰ ਐਡਮਿਟ ਕਰਵਾਇਆ, ਤੇ ਜਿਸ ਕਾਰਨ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਸੀਗਾ। ਲੇਕਿਨ ਸਾਨੂੰ ਜਦੋਂ ਸੂਤਰਾਂ ਤੋਂ ਪਤਾ ਲੱਗਿਆ ਕਿ ਗੱਲ ਉੱਡ ਰਹੀ ਹੈ, ਕਿ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੈ, ਤਾਂ ਅਸੀਂ ਉੱਨੀ ਤਰੀਕ ਨੂੰ ਤੁਰੰਤ ਜਿਹੜੀ ਹੈ ਐਫ ਆਈ ਆਰ ਦਰਜ ਕੀਤੀ ਹੈ। ਤਾਂ ਦੋਸ਼ੀ ਜਿਹੜੇ ਸੀਗੇ ਐਫ ਆਈ ਆਰ ਦੇ ਵਿੱਚ, ਕਿਉਂਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਤੋਂ ਦੋਸ਼ੀਆਂ ਦਾ ਜਿਹੜਾ ਪਤਾ ਲੱਗਿਆ, ਕਿਉਂਕਿ ਗੁਆਂਢ ਦੇ ਵਿੱਚ ਹੀ ਰਹਿੰਦੇ ਨੇ, ਲੜਕੀ ਦੇ ਗੁਆਂਢ ਦੇ ਵਿੱਚ ਹੀ ਨੇ ਜਿਹੜੇ ਦੋਸ਼ੀ ਨੇ, ਤਾਂ ਉਹਨਾਂ ਦੇ ਉੱਪਰ ਐਫ ਆਈ ਆਰ ਕਰਕੇ ਨਾਲ ਦੀ ਨਾਲ ਹੀ ਅਸੀਂ ਉਹਨਾਂ ਦੀ ਅਰੈਸਟ ਜਿਹੜੀ ਹੈ ਕਰ ਲਈ ਤੇ ਮੈਡੀਕਲ ਜਿਹੜਾ ਉਹ ਕਰਵਾ ਲਿਆ, ਲੜਕੀ ਦਾ ਕਰਵਾ ਲਿਆ, ਕਿਉਂਕਿ ਹਜੇ ਉਹਦੀ ਰਿਪੋਰਟ ਨਹੀਂ ਆਈ। ਤਾਂ ਲੇਕਿਨ ਜਿਹੜੇ ਮੁਲਜ਼ਮ ਨੇ ਉਹਨਾਂ ਦਾ ਹੁਣ ਮੈਡੀਕਲ ਜਿਹੜਾ ਅੱਜ ਕਰਵਾਇਆ ਜਾ ਰਿਹਾ, ਤਾਂ ਉਸ ਦੀ ਰਿਪੋਰਟ ਦੇ ਅਨੁਸਾਰ ਜੋ ਵੀ ਹੋਵੇਗਾ ਤਾਂ ਉਸ ਤੇ ਕਹਿੰਦੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਜੀ
ਤਾਂ ਬਿਲਕੁਲ ਕੁਲਬੀਰ ਜੀ, ਕੀ ਕੁਝ ਪੁਲਿਸ ਦਾ ਹੋਰ ਕਹਿਣਾ ਹੈ ਕਿ ਜੋ ਇਹ ਨੌਜਵਾਨ ਨੇ ਜਿਨ੍ਹਾਂ ਨੇ ਇਸ ਗੰਦੀ ਹਰਕਤ ਨੂੰ ਅੰਜਾਮ ਦਿੱਤਾ ਹੈ, ਕਦੋਂ ਪੁਲਿਸ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰੇਗੀ ਤੇ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ?
ਬਿਲਕੁਲ, ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਨੂੰ ਜਿਹੜਾ ਪੇਸ਼ ਕੀਤਾ ਜਾਊਗਾ ਕੋਰਟ ਦੇ ਵਿੱਚ, ਤਾਂ ਜ਼ਰੂਰ ਜਿਹੜਾ ਇਸ ਦੇ ਬਰੀਕੀ ਨਾਲ ਜਾਂਚ ਚੱਲ ਰਹੀ ਹੈ ਤਾਂ ਇਹਦੀ ਹੋਰ ਜਿਹੜੀ ਤਹਿ ਤੱਕ ਜਾਇਆ ਜਾਵੇਗਾ, ਕੀ ਕਾਰਨ ਸੀਗੇ, ਕਿਉਂ ਲੈ ਕੇ ਗਏ, ਜਾਂ ਕੀ ਇਹ ਚੀਜ਼ ਜਿਹੜੀ ਹੈ ਇਹ ਹੋਈ ਹੈ ਜਾਂ ਨਹੀਂ ਹੋਈ, ਇਹ ਇਸ ਦੇ ਉੱਤੇ ਹਜੇ ਪੁਸ਼ਟੀ ਨਹੀਂ ਉਹਨਾਂ ਨੇ ਭਾਵੇਂ ਕੀਤੀ ਗਈ, ਪਰ ਸਾਡੇ ਵੱਲੋਂ ਕਹਿੰਦੇ ਨੇ ਹਰ ਇੱਕ ਤਰ੍ਹਾਂ ਦਾ ਜਿਹੜਾ ਕਰੜੇ ਤੋਂ ਕਰੜਾ ਜਿਹੜਾ ਫੈਸਲਾ ਲਿਆ ਜਾਊਗਾ ਇਸ ਚੀਜ਼ ਦੇ ਉੱਤੇ, ਕਿਉਂਕਿ ਇਹ ਇਹ ਕੋਈ ਛੋਟੀ ਮੋਟੀ ਘਟਨਾ ਨਹੀਂ ਹੈ, ਕਿਉਂਕਿ ਇੱਕ ਗੈਂਗ ਰੇਪ ਰੇਪ ਦਾ ਜਿਹੜਾ ਇਹ ਮਾਮਲਾ ਸਾਹਮਣੇ ਆਉਂਦਾ, ਕਿਉਂਕਿ ਅੱਧੀ ਦਰਜਨ ਦੇ ਕਰੀਬ ਜਿਹੜੇ ਲੋਕ ਨੇ ਇਸ ਦੇ ਵਿੱਚ ਸ਼ਾਮਲ ਨੇ। ਤਾਂ ਜੇ ਇਸ ਤਰ੍ਹਾਂ ਦੀਆਂ ਸ਼ਰੇਆਮ ਜਿਹੜੀਆਂ ਉਹ ਸਕੂਲ ਦੇ ਵਿੱਚ, ਜਿਹੜੀ ਸਕੂਲ ਦੀ ਤੁਸੀਂ ਗੱਲ ਕਰਦੇ ਹੋ, ਉਹ ਸਕੂਲ ਉਸ ਦਿਨ ਬੰਦ ਸੀਗਾ, ਤਾਂ ਬੰਦ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਜਿਹੜਾ ਲੈ ਕੇ ਗਏ ਨੇ, ਉਹਦਾ ਗੇਟ ਟੁੱਟਿਆ ਹੋਇਆ, ਬਹੁਤ ਦੇਰ ਤੋਂ ਗੇਟ ਟੁੱਟਿਆ ਹੋਇਆ।
ਜੀ
ਉੱਥੋਂ ਦੀ ਜਿਹੜੇ ਆ ਮਤਲਬ ਇੱਥੋਂ ਤੱਕ ਕਿ ਅਵਾਰਾ ਪਸ਼ੂ ਵੀ ਅੰਦਰ ਫਿਰਦੇ ਰਹਿੰਦੇ ਨੇ, ਕੋਈ ਉੱਥੇ ਸਿਕਿਉਰਿਟੀ ਸਿਕਿਉਰਿਟੀ ਨਹੀਂ ਹੈ ਕਿਸੇ ਕਿਸਮ ਦੀ। ਤਾਂ ਲੇਕਿਨ ਇਸ ਇਹੀ ਕਾਰਨ ਨੇ ਜਿਹੜਾ ਜ਼ਿਆਦਾਤਰ ਜਿੱਥੇ ਲੋਕ ਨਸ਼ੇੜੀ ਜਾਂ ਕੋਈ ਇਹੋ ਜਿਹੇ ਲੋਕ ਜਿਹੜੇ ਨੇ ਉਹ ਇਸ ਚੀਜ਼ ਦਾ ਜਿਹੜਾ ਫਾਇਦਾ ਲੈਂਦੇ ਨੇ।
ਹੂੰ
ਜੀ
ਜ਼ਾਹਿਰ ਜੀ ਗੱਲ ਹੈ ਕਿ ਬਹੁਤ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜੇਕਰ ਕੋਈ ਅਜਿਹੀ ਵਾਰਦਾਤ ਦੀ ਪੁਸ਼ਟੀ ਹੁੰਦੀ ਵੀ ਹੈ ਤਾਂ ਸਖਤ ਸਜ਼ਾ ਹੋਣ ਦੀ ਬਹੁਤ ਲੋੜ ਹੈ, ਤਾਂ ਜੋ ਲੋਕ ਅੱਗੇ ਤੋਂ ਅਜਿਹੀਆਂ ਘਟਨਾਵਾਂ ਦੇ ਬਾਰੇ ਸੋਚਣ ਵੀ ਨਾ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਬਿਲਕੁਲ ਠੀਕ ਹੈ। ਇਸ ਤਰ੍ਹਾਂ ਦੀਆਂ ਜੇ ਕਾਨੂੰਨ ਦੇ ਵਿੱਚ, ਕਿਉਂਕਿ ਨਵੇਂ ਕਾਨੂੰਨ ਅਨੁਸਾਰ ਜਿਹੜੀਆਂ ਸਖਤ ਜਿਹੜੀਆਂ ਧਾਰਾਵਾਂ ਨੇ ਉਹ ਬਹੁਤ ਸਖਤ ਨੇ, ਲੇਕਿਨ ਇਹੋ ਜਿਹੇ ਮਾਮਲੇ ਦੇ ਵਿੱਚ ਬਿਲਕੁਲ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਗਾ, ਚਾਹੇ ਕੋਈ ਵੀ ਹੈ। ਲੇਕਿਨ ਜੇ ਆਂਢ ਗੁਆਂਢ ਦੇ ਵਿੱਚ ਹੀ ਲੋਕ ਜਿਨ੍ਹਾਂ ਦੇ ਉੱਤੇ ਲੋਕ ਭਰੋਸਾ ਕਰਦੇ ਨੇ, ਅਗਰ ਉਹੀ ਉਸ ਤਰ੍ਹਾਂ ਦਾ ਭਰੋਸਾ ਤੋੜਦੇ ਨੇ ਤਾਂ ਕੌਣ ਕਿਸੇ ਤੇ ਯਕੀਨ ਕਰੂਗਾ? ਕਿਉਂਕਿ ਆਂਢੀ ਗੁਆਂਢੀ ਹੀ ਸਭ ਤੋਂ ਨਜ਼ਦੀਕੀ ਜਿਹੜੇ ਨੇ ਰਿਸ਼ਤੇਦਾਰ ਜਾਂ ਕਹਿ ਸਕਦੇ ਆ ਕਿ ਮਿੱਤਰ ਤੇ ਜਾਂ ਸਕੇ ਸੰਬੰਧੀ ਹੁੰਦੇ ਨੇ, ਤੇ ਜਿਨ੍ਹਾਂ ਦੇ ਉੱਤੇ ਵਿਸ਼ਵਾਸ ਕੀਤਾ ਜਾਂਦਾ। ਜੇ ਅਗਰ ਉਹੀ ਉਹੀ ਜਿਹੇ ਲੋਕ ਹੀ ਵਿਸ਼ਵਾਸਘਾਤੀ ਹੋ ਜਾਂਦੇ ਨੇ ਤਾਂ ਕੌਣ ਕਿਸੇ ਤੇ ਵਿਸ਼ਵਾਸ ਕਰੇਗਾ? ਜੀ।
ਜੀ ਜੀ ਕੁਲਬੀਰ ਜੀ, ਬਹੁਤ ਬਹੁਤ ਸ਼ੁਕਰੀਆ। ਨਜ਼ਰ ਇਸ ਖਬਰ ਤੇ ਬਣਾ ਕੇ ਰੱਖੋ, ਅਪਡੇਟ ਤੌਰ ਤੇ ਇਸ ਖਬਰ ਬਾਰੇ ਜ਼ਰੂਰ ਲਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਬਠਿੰਡਾ ਤੋਂ ਇਹ ਸ਼ਰਮਸਾਰ ਖਬਰ ਸਾਹਮਣੇ ਆਈ ਹੈ, ਇੱਕ ਘਿਨੌਣੀ ਹਰਕਤ, ਛੇ ਨੌਜਵਾਨਾਂ ਨੇ ਇੱਕ ਮੰਦ ਬੁੱਧੀ ਨਾਬਾਲਿਗ ਲੜਕੀ ਦੇ ਨਾਲ ਬਲਾਤਕਾਰ ਕੀਤਾ ਹੈ।